ਸਵੰਦੀ ਸ਼ਿਕਾਇਤ ਕੀਤੀ 21 ਦਸੰਬਰ ਨੂੰ ਅਮਲੋਵ ਚ ਮਿਊਸਪਲ ਕਮੇਟੀ ਇਲੈਕਸ਼ਨ ਦੇ ਦੌਰਾਨ ਇੱਕ ਐਡਵੋਕੇਟ ਹਸਨ ਸਿੰਘ ਦੇ ਉੱਤੇ ਐਮਐਲਏ ਸਾਹਿਬ ਹੈਗੇ ਉਹਨਾਂ ਦੇ ਭਰਾ ਵੱਲੋਂ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਉਸ ਨੂੰ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਸ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ 5 ਬਾਰ ਪੰਜਾਬ ਲੈਵਲ ਤੇ ਜੜੀ ਹੈਗੀ ਸਟ੍ਰਾਈਕ ਰਹੀ ਵਰਕਸ ਨੋ ਵਰਕ ਰਹਾ ਪਰ ਉਸ ਦੇ ਬਾਵਜੂਦ ਪੰਜਾਬ ਦੀ ਪੁਲਿਸ ਫਤਿਹਗੜ ਸਾਹਿਬ ਦੀ ਪੁਲਿਸ ਨੇ ਉਹਦੇ ਕੰਨ ਦੇ ਉੱਤੇ ਜੂ ਨਹੀਂ ਸਰਕੀ ਔਰ ਉਹਨਾਂ ਨੇ ਕੀ ਕੀਤਾ ਕਿ ਇੱਕ ਲੰਗੜੀ ਜੀ ਐਫ ਆਈ ਆਰ ਬਹੁਤ ਪ੍ਰੈਸ਼ਰ ਪਾਉਣ ਤੋਂ ਬਾਅਦ ਜਦੋਂ ਬਾਹਰ ਕਾਉਂਸਲ ਵੀ ਵਿਚ ਆ ਗਈ ਉਸ ਤੋਂ ਬਾਅਦ ਉਹ ਪਰਚਾ ਦਰਜ ਕੀਤਾ ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਐਮ ਐਲ ਏ ਦੇ ਭਰਾ ਦਾ ਨਾਂ ਨਹੀਂ ਪਾਇਆ ਗਿਆ ਔਰ ਅੱਜ ਹੁਣ ਸਾਨੂੰ ਜਿਹੜਾ ਹੈਗਾ ਪਰਸੋਂ ਪਤਾ ਲੱਗਿਆ ਕਿ 21 ਤਰੀਕ ਦਾ ਬਕੂਆ ਔਰ 22 ਤਰੀਕ ਦੇ ਵਿੱਚ ਹਸਨ ਸਿੰਘ ਔਰ ਹਸਨ ਸਿੰਘ ਦੇ ਭਰਾ ਦੇ ਉੱਤੇ ਸਾਰੇ ਪਰਿਵਾਰ ਦੇ ਉੱਤੇ ਸਨੈਚਿੰਗ ਦਾ ਔਰ ਮਾਰਕੁੱਟ ਦਾ ਉਲਟਾ ਪਰਚਾ ਦਰਜ ਕਰਕੇ ਔਰ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਉਹ ਐਫ ਆਈ ਆਰ ਜਿਹੜੀ ਹੈਗੀ ਆ ਅਪਲੋਡ ਨਹੀਂ ਕੀਤੀ ਗਈ ਹੁਣ ਤੱਕ ਉਹ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਜਿਹੜੀ ਹੈਗੀ ਆ ਦਿੱਤੀ ਨਹੀਂ ਗਈ ਇਸ ਕਰਕੇ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਿਆ ਪਹਿਲਾਂ ਵੀ ਔਨਰੇਬਲ ਜਿਹੜੇ ਹੈਗੇ ਸਾਡੇ ਇਨਸਪੈਕਟਿੰਗ ਜੱਜ ਉਨਾ ਤੋਂ ਕੱਲ ਦਾ ਟਾਈਮ ਵੀ ਲਿਆਵਾ ਹੈਗਾ ਉਸ ਤੋਂ ਬਾਅਦ ਅੱਜ ਜਿਹੜੀ ਜਿਹੜਾ ਵਰਕ ਸਸਪੈਂਡ ਕੀਤਾ ਗਿਆ ਇਹ 15 ਤੱਕ ਜਿਹੜਾ ਹਾਲੇ ਦੱਸਿਆ ਗਿਆ 15 ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਿਆ ਜਾਊਗਾ ਪੰਜਾਬ ਲੈਵਲ ਤੇ ਕਰਿਆ ਜਾਊਗਾ ਜਿਹੜੀ ਕਾਰਵਾਈ ਉਸ ਤੋਂ ਬਾਅਦ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਵਕੀਲ ਸਾਹਿਬਾਨ ਨੇ ਸੋਚ ਲਿਆ ਸੀ ਕਿ ਅੱਜ ਹਾਈ ਕੋਰਟ ਵੱਲ ਨੂੰ ਜਿਹੜਾ ਹੈਗਾ ਉਹਦਾ ਰੁਕਤ ਅਖਤਿਆਰ ਕਰਿਆ ਜਾਵੇ ਪਰ ਉਹ ਹਾਈ ਕੋਰਟ ਦਾ ਰੋਕ ਹੈ ਜਿਹੜਾ ਮੈਨੂੰ ਲੱਗਦਾ ਕਿ ਇਹ ਇਹ ਜਿਹੜਾ ਸਾਡਾ ਚੱਲ ਰਿਹਾ ਜਿਹੜਾ ਕਾਰਵਾਈ ਹੈਗੀ ਆ ਇਹ ਹੋਰ ਮਗੂਗੀ ਔਰ ਇਸ ਨੂੰ ਜਿਹੜਾ ਹੈਗਾ ਹੁਣ ਸਲੋ ਨਹੀਂ ਕੀਤਾ ਜਾਊਗਾ ਇਹ ਸਟਾਰਿਕ ਹੈ ਜਿਹੜੀ 15 ਫਰਵਰੀ ਤੱਕ ਲਗਾਤਾਰ ਚੱਲੀ ਜਾਊਗੀ 15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ ਉਸ ਤੋਂ ਬਾਅਦ ਜਿਹੜੀ ਹੈਗੀ ਆ ਕੱਲ ਨੂੰ ਇਨਸਪੈਕਟਰ ਜਾਇ ਜੀ ਨੂੰ ਮਿਲਣ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ ਹੈ ਉਹ ਫਿਰ ਅਗਲਾ ਕੀਤਾ ਜਾਏਗਾ ਪੰਜਾਬ ਲੈਵਲ ਦੀ ਹੈ ਫਿਰ ਜ਼ਿਲ੍ਹਾ ਲੈਵਲ ਦੀ ਹੈ ਅੱਜ ਜ਼ਿਲ੍ਹਾ ਲੈਵਲ ਦੀ ਹੈ ਲੁਧਿਆਣਾ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਲੈਵਲ ਦੀ ਇਸ ਤੋਂ ਬਾਅਦ ਜਿਹੜੀ ਹੈਗੀ ਪੰਜਾਬ ਲੈਵਲ ਦੀ ਕਾਲ ਦਿੱਤੀ ਜਾ